ਵਿੱਚ ਨਾ ਸੌਫਟ ਟਿਸ਼ੂ ਹੁੰਦੇ ਆ, ਇਹ ਹੁੰਦੇ ਕਾਰਟਿਲੇਜ ਆਹ ਵਾਲੇ। ਇਹ ਤਾਂ ਹੁੰਦੇ ਆ ਵੀ ਸੌਫਟ ਟਿਸ਼ੂ ਜਿਹੜੇ ਵੀ ਜਿਹੜੀ ਹੱਡੀ ਦੀ ਹੱਡੀ ਦੀ ਰਗੜ ਪੈਦਾ ਨਾ ਹੋਵੇ ਤੇ ਈਜ਼ੀਲੀ ਸਾਡਾ ਗੋਡਾ ਅਸੀਂ ਕੰਮ ਕਰ ਸਕੀਏ, ਠੀਕ ਹੈ। ਹੁਣ ਪ੍ਰੋਬਲਮ ਕਿੱਥੇ ਸ਼ੁਰੂ ਹੁੰਦੀ ਹੈ? ਜਿਹੜਾ ਇਹ ਕਾਰਟਿਲੇਜ ਹੁੰਦਾ, ਇਹ ਘਸਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ। ਉਹਦਾ ਰੀਜ਼ਨ ਕੋਈ ਵੀ ਹੋ ਸਕਦਾ, ਕਿਸੇ ਦੇ ਸੱਟ ਲੱਗ ਗਈ ਜਾਂ ਕਿਸੇ ਦੀ ਏਜ, ਜਿਵੇਂ ਜਿਵੇਂ ਸਾਡੀ ਏਜ ਵੱਧਦੀ ਹੈ, ਉਮਰ ਵਧਣ ਦੇ ਨਾਲ ਜਿਹੜੇ ਇੱਥੋਂ ਦੇ ਮਸਲ ਹੁੰਦੇ ਆ ਉਹ ਵੀਕ ਪੈਣ ਸ਼ੁਰੂ ਹੋ ਜਾਂਦੇ, ਕਮਜ਼ੋਰ ਹੋ ਜਾਂਦੇ ਆ। ਜਦੋਂ ਮਸਲ ਕਮਜ਼ੋਰ ਹੋ ਜਾਂਦੇ ਆ, ਫਿਰ ਜਿਹੜੀ ਇਹ ਕਾਰਟਿਲੇਜ ਹੈ ਇਹ ਹੌਲੀ ਹੌਲੀ ਘਸਣਾ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਜਦੋਂ ਇਹ ਘਸਣਾ ਸ਼ੁਰੂ ਹੋ ਗਈ, ਫਿਰ ਇਹ ਜਿਹੜੀ ਹੱਡੀ ਦੀ ਵਿੱਥ ਹੈ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦੀ ਹੈ, ਮਤਲਬ ਕਿ ਡਿਸਟੈਂਸ ਹੱਡੀ ਨਾਲ ਹੱਡੀ ਰਗੜਨ ਲੱਗ ਗਈ, ਇਹ ਪ੍ਰੋਬਲਮਾਂ ਕ੍ਰੀਏਟ ਹੋਣ ਲੱਗ ਜਾਂਦੀਆਂ। ਜਿਹੜਾ ਇੱਥੇ ਲੁਬਰੀਕੇਸ਼ਨ ਬਣਦੀ ਹੈ, ਗਰੀਸ ਕਹਿ ਦਿੰਦੇ ਆ, ਉਹ ਸੁੱਕਣਾ ਸ਼ੁਰੂ ਹੋ ਜਾਂਦਾ ਜਾਂ ਘਟਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਇੱਕ ਤਾਂ ਹੋ ਗਿਆ ਏਜ ਇਫੈਕਟ ਹੋ ਗਿਆ, ਏਜ ਇਫੈਕਟ ਦੇ ਨਾਲ ਇਹ ਪ੍ਰੋਬਲਮ ਆ ਜਾਂਦੀ ਹੈ। ਨੰਬਰ ਦੋ ਹੋ ਗਈ ਜਾਂ ਕਿਸੇ ਦੇ ਸੱਟ ਲੱਗ ਗਈ, ਕੋਈ ਡਿੱਗ ਗਿਆ, ਉਹਦੇ ਨਾਲ ਵੀ ਪ੍ਰੋਬਲਮ ਹੋ ਸਕਦੀ ਹੈ, ਹਨਾ। ਨੰਬਰ ਤਿੰਨ, ਕਿਸੇ ਦੀ ਡਿਸਕ ਦੀ ਪ੍ਰੋਬਲਮ ਆ, ਲੱਕ 'ਚ ਦਰਦ ਰਹਿੰਦੀ ਹੈ, ਉਹ ਬੰਦਾ ਮਤਲਬ ਕਿ ਸਹੀ ਪੋਜੀਸ਼ਨ ਨਾਲ ਤੁਰਦਾ ਨਹੀਂਗਾ, ਲਚਕ ਕੇ ਤੁਰਦਾ, ਜਿਵੇਂ ਤੁਸੀਂ ਦੇਖੇ ਹੋਣੇ ਆ ਨਾ, ਦਬਾ ਕੇ ਤੁਰਦਾ ਇੱਕ ਪਾਸੇ, ਉਹਦੇ ਨਾਲ ਵੀ ਗੋਡੇ ਦੀ ਪ੍ਰੋਬਲਮ ਆ ਸਕਦੀ ਹੈ, ਠੀਕ ਹੈ। ਮਤਲਬ ਪ੍ਰੋਬਲਮ ਆਉਣ ਦੇ ਕਈ ਰੀਜ਼ਨ ਹੈ। ਮੋਟਾਪਾ ਹੋ ਗਿਆ, ਡਾਇਬਟੀਜ਼ ਹੋ ਗਈ, ਉਹਦੇ ਨਾਲ ਵੀ ਹੌਲੀ ਹੌਲੀ ਮੰਨ ਲਓ ਸਾਡੇ ਮਸਲ ਵੀਕ ਪੈ ਗਏ, ਉਹਦੇ ਨਾਲ ਪ੍ਰੋਬਲਮ ਆ ਸਕਦੀ ਹੈ। ਇੱਕ ਮੋਟਾਪਾ ਵੀ ਹੋ ਗਿਆ, ਹੋਰ ਕਈ ਰੀਜ਼ਨ ਹੈ, ਮੰਨ ਲਓ ਇੱਕ ਰੀਜ਼ਨ ਨਹੀਂ ਆਪਾਂ ਕਹਿ ਸਕਦੇ। ਹੁਣ ਇਹ ਤਾਂ ਹੋ ਗਏ ਰੀਜ਼ਨ। ਮੰਨ ਲਓ ਅਸੀਂ ਰੋਂਗ ਪੋਸਚਰ ਰਹਿੰਦਾ ਸਾਡਾ, ਰੋਂਗ ਪੋਸਚਰ, ਗਲਤ ਪੋਸਚਰ ਰਹਿੰਦਾ, ਅਸੀਂ ਉੱਠਣ ਬੈਠਣ ਦਾ ਤਰੀਕਾ ਨਹੀਂ ਸਹੀ ਸਾਡਾ, ਉਹਦੇ ਨਾਲ ਵੀ ਪ੍ਰੋਬਲਮ ਆ ਸਕਦੀ ਹੈ, ਹਨਾ। ਉਹਦੇ ਨਾਲ ਪ੍ਰੋਬਲਮ ਆ ਗਈ, ਹੌਲੀ ਹੌਲੀ ਵਧੀ ਗਈ। ਹੁਣ ਆਪਾਂ ਇਹਨੂੰ ਕਿਉਰ ਕਿਵੇਂ ਕਰ ਸਕਦੇ, ਮਤਲਬ ਬਿਨਾਂ ਗੋਡੇ ਪਵਾਏ ਕਿਹੜੀਆਂ ਐਕਸਰਸਾਈਜ਼ਾਂ ਜਿਹੜੀਆਂ ਅਸੀਂ ਘਰ ਦੇ ਵਿੱਚ ਕਰਕੇ ਇਹਨੂੰ ਜਿਹੜਾ ਗੋਡਿਆਂ ਦਾ ਗਰੀਸ ਹੈ ਰੀਜਨਰੇਟ ਕਰ ਸਕਦੇ ਹਾਂ ਤੇ ਜਿਹਦੇ ਨਾਲ ਦੁਬਾਰਾ ਤੋਂ ਰਿਪੇਅਰ ਹੋ ਕੇ ਗੋਡਾ ਸਹੀ ਤਰ੍ਹਾਂ ਵਰਕ ਕਰਨ। ਸਭ ਤੋਂ ਪਹਿਲਾਂ ਸਾਨੂੰ ਪੋਸਚਰ ਦਾ ਧਿਆਨ ਰੱਖਣਾ ਪੈਣਾ, ਉੱਠਣ ਬੈਠਣ ਦਾ ਧਿਆਨ ਰੱਖਣਾ ਪੈਣਾ, ਕਿਵੇਂ ਬੈਠਣਾ ਕਿਵੇਂ ਉੱਠਣਾ, ਠੀਕ ਹੈ। ਨੰਬਰ ਦੋ, ਜਿਹੜੀ ਐਕਸਰਸਾਈਜ਼ ਕਰਨੀ ਆ ਉਹਦੇ ਵਿੱਚ ਕੀ ਕਰਨਾ। ਮੰਨ ਲਓ ਨਾਰਮਲੀ ਜੇ ਪੰਜ ਤੋਂ ਸੱਤ ਐਕਸਰਸਾਈਜ਼ਾਂ ਜਿਹੜੀਆਂ ਮੈਂ ਦੱਸੂਗਾ, ਜਿਨ੍ਹਾਂ ਦਾ ਗੈਪ ਘਟ ਵੀ ਗਿਆ, ਜਿਨ੍ਹਾਂ ਦੇ ਡਿਸਟੈਂਸ ਘਟਿਆ ਹੋਇਆ, ਉਹ ਮੰਨ ਲਓ ਸਹੀ ਹੋਣ ਲੱਗ ਜੂਗਾ। ਇਹਦੇ ਨਾਲ ਕੀ ਹੋਊਗਾ? ਸਭ ਤੋਂ ਪਹਿਲਾਂ ਮੰਨ ਕੇ ਚਲੋ ਵੀ ਆਹ ਗੋਡੇ ਦਰਦ ਹੈ, ਜੇ ਦੋਨੋਂ ਲਾ ਲਓ ਤੁਸੀਂ, ਇਹ ਦੋਨੋਂ ਗੋਡੇ ਦਰਦ ਆ, ਇਹ ਐਕਸਰਸਾਈਜ਼ ਖੜ ਕੇ ਨਹੀਂ ਕਰਨੀ, ਠੀਕ ਹੈ। ਜਾਂ ਤੁਸੀਂ ਬੈਠ ਕੇ ਕਰ ਸਕਦੇ ਆ ਜਾਂ ਪੈ ਕੇ ਕਰ ਸਕਦੇ ਆ, ਠੀਕ ਹੈ। ਸਭ ਤੋਂ ਪਹਿਲਾਂ ਕੀ ਕਰਨਾ, ਆਪਦੇ ਦੋਨੋਂ ਪੰਜੇ ਆਪਦੇ ਵੱਲ ਨੂੰ ਖਿੱਚਣੇ ਏਦਾਂ, ਠੀਕ ਹੈ। ਇਹ ਖਿੱਚਣ ਨਾਲ ਕੀ ਹੋਊਗਾ, ਜਿਹੜੇ ਨੀਚੇ ਵਾਲੇ ਮਸਲ ਹੈ ਟਾਈਟ ਹੋਣਗੇ, ਆਹ ਵਾਲੇ ਮਸਲ ਟਾਈਟ ਹੋਣਗੇ, ਇਹਦਾ ਬਲੱਡ ਸਰਕੂਲੇਸ਼ਨ ਫਲੋ ਚੱਲੂਗਾ ਜਿਹੜੇ ਮਸਲ, ਕਿਉਂਕਿ ਜਿਹੜਾ ਗੋਡੇ ਦਾ ਮੇਨ ਰੀਜ਼ਨ ਇਹੀ ਹੁੰਦਾ ਜਦੋਂ ਉੱਥੋਂ ਦਾ ਸਰਕੂਲੇਸ਼ਨ ਨਹੀਂ ਪ੍ਰੋਪਰ ਚੱਲਦੀ, ਠੀਕ ਹੈ, ਉਹਦੇ ਨਾਲ ਵੀ ਗੋਡਾ ਖਰਾਬ ਹੋਣ ਲੱਗ ਜਾਂਦਾ। ਆਪਾਂ ਪਹਿਲਾਂ ਉਹਦੀ ਸਰਕੂਲੇਸ਼ਨ ਬਣਾਵਾਂਗੇ। ਇਹ ਐਕਸਰਸਾਈਜ਼ ਜਦੋਂ ਆਪਾਂ ਇਦਾਂ ਖਿੱਚਾਂਗੇ ਆਪਦੇ ਵੱਲ ਨੂੰ, ਇਹ ਸਟ੍ਰੈਚ ਪਊਗਾ ਇਹ ਆਹ ਜਗ੍ਹਾ ਤੇ, ਮਸਲ ਟਾਈਟ ਕਰਨਾ ਇਹ ਵਾਲਾ, ਠੀਕ ਹੈ। ਪਹਿਲਾਂ ਆਪਦੇ ਵੱਲ ਨੂੰ ਖਿੱਚਣਾ, ਫੇਰ ਪਰੇ ਨੂੰ ਧੱਕਣਾ। ਜਦੋਂ ਇਹ ਧੱਕਾਂਗੇ ਉੱਪਰ ਵਾਲੇ ਮਸਲ ਤੇ ਸਟ੍ਰੈਚ ਪਊਗਾ, ਠੀਕ ਹੈ।
ਇਹ ਇਹ ਤਰੀਕੇ ਨਾਲ ਐਕਸਰਸਾਈਜ਼ ਕਰਨੀ ਹੈ। ਤਿੰਨ ਤੋਂ ਚਾਰ ਸਕਿੰਟ ਹੋਲਡ ਰੱਖੋ, ਫਿਰ ਪਰੇ ਨੂੰ ਧੱਕੋ, ਠੀਕ ਹੈ। ਇੱਕ ਤਾਂ ਐਕਸਰਸਾਈਜ਼ ਇਹ ਹੋ ਗਈ। ਦੂਸਰੀ ਐਕਸਰਸਾਈਜ਼ ਦੇ ਵਿੱਚ ਤੁਸੀਂ ਕੀ ਕਰਨਾ, ਸਿੱਧਾ ਇਦਾਂ ਲੇਟ ਜਾਣਾ, ਪਾਸਾ ਲੈ ਕੇ ਪੈਣਾ ਇਦਾਂ, ਜਿੱਦਾਂ ਹੁਣ ਮੈਂ ਇਦਾਂ ਪਾਸਾ ਲੈ ਕੇ ਪੈ ਕੇ ਫਿਰ ਸਿੱਧੇ ਹੋ ਜਾਓ, ਠੀਕ ਹੈ। ਸਿੱਧੇ ਹੋ ਕੇ ਨੰਬਰ ਦੋ ਐਕਸਰਸਾਈਜ਼ ਕਰਨੀ ਆ ਤੁਸੀਂ, ਆ ਗੋਡੇ ਨੂੰ ਇਕੱਠਾ ਕਰ ਲੈਣਾ ਜਿੱਥੇ ਤੱਕ ਜਾਂਦਾ, ਆਹ ਜਗ੍ਹਾ ਤੇ ਹੱਥ ਇਦਾਂ ਰੱਖ ਪਾ ਲੈਣਾ ਤੁਸੀਂ, ਠੀਕ ਹੈ। ਇਹਨੂੰ ਉੱਪਰ ਨੂੰ ਲੱਤ ਨੂੰ ਖੜੀ ਕਰਨਾ, ਠੀਕ ਹੈ। ਫਿਰ ਨੀਚੇ ਨੂੰ ਲੈ ਕੇ ਆਉਣਾ। ਜਦੋਂ ਉੱਪਰ ਨੂੰ ਜਾਣਾਗਾ, ਪੈਰ ਤੁਹਾਡਾ ਆਪਦੇ ਵੱਲ ਨੂੰ ਹੋਣਾ ਚਾਹੀਦਾ, ਆਹ ਜਗ੍ਹਾ ਤੇ ਸਾਰੇ ਖਿੱਚ ਪਊਗੀ, ਠੀਕ ਹੈ। ਜਦੋਂ ਨੀਚੇ ਨੂੰ ਜਾਣਾ, ਪੈਰ ਥੱਲੇ ਨੂੰ ਹੋਣਾ ਚਾਹੀਦਾ। ਇੱਕ ਤਾਂ ਇਹ ਐਕਸਰਸਾਈਜ਼ ਹੋ ਗਈ, ਠੀਕ ਹੈ। ਤਿੰਨ ਤੋਂ ਚਾਰ ਮਿੰਟ ਇਹਦੇ ਤੇ ਲਾਉਣੇ ਆ। ਫੇਰ ਐਕਸਰਸਾਈਜ਼ ਹੋ ਗਈ, ਇਦਾਂ ਗੋਲਾਈ ਚ ਘੁਮਾਉਣਾ ਇਹਨੂੰ। ਧਿਆਨ ਰੱਖੇ, ਆਹ ਪੱਟ ਨਹੀਂ ਹਿੱਲਣਾ ਚਾਹੀਦਾ ਤੁਹਾਡਾ। ਨੀਚੇ ਵਾਲਾ ਆਹ ਜੁਆਇੰਟ ਹੈ ਜਿਹੜਾ ਨੀ ਜੁਆਇੰਟ ਹੈ, ਇਹ ਰਾਉਂਡ ਸ਼ੇਪ ਚ ਘੁਮਾਉਣਾ ਜਿੱਥੋਂ ਤੱਕ ਜਾਂਦਾ, ਠੀਕ ਹੈ। ਹੁਣ ਪਹਿਲਾਂ ਪਹਿਲਾਂ ਜਿੱਥੇ ਜੇ ਜ਼ਿਆਦਾ ਤਕਲੀਫ ਹੁੰਦੀ ਹੈ ਫੇਰ ਨਹੀਂ ਇਹ ਕਰਨੀ, ਫਿਰ ਹਲਕੀ ਹਲਕੀ ਕਰਨੀ ਹੈ, ਮਤਲਬ ਕਰਨੀ ਹੈ ਹਲਕੀ ਕਰਨੀ ਹੈ, ਧੱਕਾ ਨਹੀਂ ਕਰਨਾ ਗੋਡੇ ਨਾਲ। ਪਹਿਲਾਂ ਰਾਉਂਡ ਸ਼ੇਪ, ਫਿਰ ਉਹਨੂੰ ਐਂਟੀ ਕਲੌਕ, ਠੀਕ ਹੈ, ਪੂਰਾ। ਇਹ ਹੋ ਗਈ ਐਕਸਰਸਾਈਜ਼। ਤਿੰਨ ਐਕਸਰਸਾਈਜ਼ਾਂ ਹੋ ਗਈਆਂ ਕਿ ਦੋ ਹੋਈਆਂ? ਤਿੰਨ ਐਕਸਰਸਾਈਜ਼ਾਂ ਹੋ ਗਈਆਂ। ਚੌਥੀ ਐਕਸਰਸਾਈਜ਼ ਦੇ ਵਿੱਚ ਤੁਸੀਂ ਕੀ ਕਰਨਾ, ਇਹਨੂੰ ਉਲਟੇ ਲੇਟ ਜਾਣਾ, ਮੂਧੇ ਪੈ ਜਾਣਾ, ਠੀਕ ਹੈ। ਮੂਧੇ ਪੈ ਕੇ ਬਾਹਾਂ ਤੁਸੀਂ ਇਹ ਪਿੱਲੋ ਨੀਚੇ ਰੱਖੋ, ਪੈਰ ਨੀਚੇ, ਪੈਰਾਂ ਦੇ ਨੀਚੇ ਰੱਖੋ, ਇੱਥੇ ਨੀਚੇ, ਠੀਕ ਹੈ। ਹੱਥ ਇਦਾਂ ਰੱਖ ਲੈਣੇ ਆ ਇਸ ਪੋਜੀਸ਼ਨ 'ਚ, ਇਦਾਂ ਲੈ ਕੇ ਜਾਣਾ ਉੱਪਰ ਨੂੰ, ਠੀਕ ਹੈ। ਪਹਿਲਾਂ ਰਾਈਟ ਲੈ ਜਾਓ, ਫਿਰ ਲੈਫਟ ਲੈ ਜਾਓ, ਫਿਰ ਰਾਈਟ, ਜਿੱਥੋਂ ਤੱਕ ਜਾਂਦਾ। ਹੁਣ ਅਲੱਗ-ਅਲੱਗ ਪੋਜੀਸ਼ਨ ਹੁੰਦੀ ਆ, ਕਿਸੇ ਦਾ ਅੱਗੇ ਤੱਕ ਜਾਊਗਾ, ਕਿਸੇ ਦਾ ਇੱਥੇ ਰਹਿ ਜਾਊ, ਕਿਸੇ ਦਾ ਇੱਥੇ ਰਹਿ ਜਾਊ, ਕਿਉਂਕਿ ਜਿੰਨੀ ਗੈਪ ਘਟਿਆ, ਡਿਸਟੈਂਸ ਕਿਸੇ ਦੀ ਚੱਕਣੀ ਜਾਮ ਹੈ, ਉਹ ਹਲਕੀ ਹਲਕੀ ਕਰੋ, ਇਹ ਇਦਾਂ ਇਦਾਂ, ਠੀਕ ਹੈ। ਇਦਾਂ ਦਾ ਕਰਨਾ ਆਰਾਮ ਨਾਲ। ਇਹ ਕਰਨ ਤੋਂ ਬਾਅਦ ਇਹ ਹੋ ਗਈ ਚੌਥੀ ਐਕਸਰਸਾਈਜ਼। ਪੰਜਵੀਂ ਐਕਸਰਸਾਈਜ਼ ਦੇ ਵਿੱਚ ਕੀ ਕਰਨਾ, ਪਿੱਲੋ ਚੱਕ ਦਿਓ। ਪੰਜਵੀਂ ਐਕਸਰਸਾਈਜ਼ ਦੇ ਵਿੱਚ ਜਿਹੜੇ ਦੋਨੋਂ ਪੈਰ ਹੈ ਇਹਨਾਂ ਨੂੰ ਇਸ ਪੋਜੀਸ਼ਨ 'ਚ ਰੱਖ ਲੈਣਾ, ਗੋਡੇ ਉੱਪਰ ਨੂੰ ਚੱਕਣੇ ਆ। ਥੱਲੇ ਦੇਖੋ ਪੁਲ ਬੰਦ ਆ, ਨੀਚੇ ਬੰਦ ਆ ਨਾ, ਫਿਰ ਗੋਡੇ ਹੌਲੀ ਹੌਲੀ ਥੱਲੇ ਲਿਆਉਣੇ ਆ, ਫਿਰ ਗੋਡੇ ਚੱਕਣੇ, ਠੀਕ ਹੈ। ਤੁਸੀਂ ਗਰਦਨ ਇਦਾਂ ਵੀ ਰੱਖ ਸਕਦੇ ਹੋ। ਤਿੰਨ ਤੋਂ ਚਾਰ ਸਕਿੰਟ ਹੋਲਡ ਰੱਖਣਾ, ਫਿਰ ਨੀਚੇ ਲਿਆਉਣੇ, ਫਿਰ ਚੱਕਣੇ, ਠੀਕ ਹੈ। ਇਹਦੇ ਨਾਲ ਕੀ ਹੋਊਗਾ, ਜਿਹੜੀ ਚੱਪਣੀ ਆ ਸਾਡੀ ਜਾਮ ਹੋ ਚੁੱਕੀ ਆ, ਉਹ ਹੌਲੀ ਹੌਲੀ ਖੁੱਲਣਾ ਸ਼ੁਰੂ ਹੋ ਜਾਊਗੀ, ਠੀਕ ਹੈ। ਫਿਰ ਨੀਚੇ ਸਮਝ ਗਏ? ਇੰਨਾ ਕਰਕੇ ਫਿਰ ਸਿੱਧੇ ਸਿੱਧੇ ਹੋ ਜਾਣਾ। ਹੁਣ ਉੱਠਣ ਦਾ ਤਰੀਕਾ, ਜਿਹੜਾ ਉੱਠਣ ਦਾ ਤਰੀਕਾ ਗੋਡੇ ਵਾਲੇ ਪੇਸ਼ੈਂਟ ਲਈ, ਉਹ ਸਿੱਧਾ ਨਹੀਂ ਇਦਾਂ ਉੱਠਣਾ। ਜੇ ਸਿੱਧਾ ਉੱਠੋਗੇ ਤੇ ਸਪਾਈਨ ਤੇ ਪ੍ਰੋਬਲਮ ਪਊਗੀ, ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਪੈ ਸਕਦੀ ਹੈ। ਹਮੇਸ਼ਾ ਟੇਢਾ ਪਾਸਾ ਲੈਣਾ, ਬਾਹਾਂ ਦੇ ਭਾਰ ਦੇ ਨਾਲ ਇਸ ਪੋਜੀਸ਼ਨ ਦੇ ਵਿੱਚ ਉੱਠਣਾ, ਠੀਕ ਹੈ? ਉੱਠ ਕੇ ਬੈਠ ਜਾਓ, ਆਪਣੇ ਹੱਥਾਂ ਦੇ ਨਾਲ ਇਦਾਂ ਇਦਾਂ ਹਲਕਾ ਹਲਕਾ ਸਟ੍ਰੈਚ ਕਰਨਾ ਹੈ ਗੋਡੇ ਦਾ ਜੁਆਇੰਟ। ਇਹਦੇ ਨਾਲ ਸਰਕੂਲੇਸ਼ਨ ਬਣੂਗੀ। ਔਖਾ ਤਾਂ ਕੁਛ ਨਹੀਂ, ਕਿਸੇ ਦੀ ਹੈਲਪ ਦੀ ਵੀ ਲੋੜ ਨਹੀਂ ਹੈ। ਇੰਨਾ ਕਰਨ ਦੇ ਨਾਲ ਤੁਹਾਡਾ ਆਪਰੇਸ਼ਨ ਰੁਕ ਸਕਦਾ ਹੈ, ਠੀਕ ਹੈ? ਕਿਸੇ ਦਾ ਵੀ ਇੰਨਾ ਕਰਨ ਦੇ ਨਾਲ ਆਪਰੇਸ਼ਨ ਰੁਕ ਸਕਦਾ। ਦਿਨ ਚ ਤਿੰਨ ਵਾਰੀ ਕਰੋ, ਦੋ ਵਾਰੀ ਕਰੋ। ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਉਹਨਾਂ ਨੇ ਹੋਰ ਕਰਨਾ ਵੀ ਕੀ ਹੈ, ਹਨਾ? ਹੋਰ ਕਿਤੇ ਜਾ ਤਾਂ ਹੁੰਦਾ ਨਹੀਂ, ਠੀਕ ਹੈ? ਦਰਦਾਂ ਦੀਆਂ ਦਵਾਈਆਂ ਖਾ ਕੇ ਜਾਂ ਇੱਧਰ ਉੱਧਰ ਕਿਤੇ ਭਟਕਣ ਦੇ ਨਾਲੋਂ ਇੰਨੀ ਐਕਸਰਸਾਈਜ਼ ਕਰਨ।